ਹਾਂਜੀ, ਸਵਾਗਤ ਕਰਦੇ ਹਾਂ ਤੁਹਾਡਾ ਤੁਹਾਡੇ ਆਪਣੇ YouTube channel Star Digital Punjab ਦੇ ਵਿੱਚ। ਸੋ ਦੋਸਤੋ, ਵੱਡੀ ਅਪਡੇਟ ਇਹ ਲੈ ਕੇ ਆਏ ਹਾਂ ਅੱਜ ਕਿ ਕਿਤੇ ਨਾ ਕਿਤੇ ਮੇਰੇ ਦੇਸ਼ ਦੇ ਲੋਕ ਜਿਹੜੇ ਨੇ ਉਹ ਜਾਗਰੂਕ ਜ਼ਰੂਰ ਹੋਏ ਨੇ, ਕਿਉਂਕਿ ਉਹਨਾਂ ਨੂੰ ਪਤਾ ਲੱਗ ਚੁੱਕਿਆ ਹੈ ਕਿ ਟੀਵੀ ਜੋ ਸਾਨੂੰ ਦਿਖਾ ਰਿਹਾ ਹੈ ਉਹ ਸਿਰਫ ਪੇਡ ਖਬਰਾਂ ਦੇ ਰਿਹਾ ਹੈ, ਜਿਹੜਾ ਸੋਸ਼ਲ ਮੀਡੀਆ ਹੈ ਉਹ ਅਸਲੀ ਤੇ ਰੀਅਲ ਖਬਰਾਂ ਦੇ ਰਿਹਾ ਹੈ ਤੇ ਸੱਚਾਈ ਜਿਹੜੀ ਹੈ ਉਹ ਟੀਵੀ 'ਚ ਪਾਉਣ ਦੀ ਕੋਸ਼ਿਸ਼ ਕਰਦਾ, ਪਰ ਜਿਹੜਾ ਸੋਸ਼ਲ ਮੀਡੀਆ ਉਸ ਨੂੰ ਉਜਾਗਰ ਕਰ ਦਿੰਦਾ ਹੈ। ਇਹੀ ਅੱਜ ਦੀ ਵੀਡੀਓ ਦਾ ਖਾਸ ਟੌਪਿਕ ਸਾਡਾ ਰਹਿਣ ਵਾਲਾ ਹੈ। ਸੋ ਦੋਸਤੋ, ਜਿਹੜੇ ਦੋਸਤ ਅੱਜ ਸਾਡੇ YouTube channel ਤੇ ਨਵੇਂ ਜੁੜੇ ਨੇ, ਚੈਨਲ ਦੇ ਸਾਹਮਣੇ ਲੱਗੇ ਸਬਸਕ੍ਰਾਈਬ ਬਟਨ ਨੂੰ ਦਬਾ ਲੈਣ ਤਾਂ ਜੋ ਹਰ ਇੱਕ ਵੀਡੀਓ ਤੁਹਾਡੇ ਤੱਕ ਸਾਡੀ ਸਭ ਤੋਂ ਪਹਿਲਾਂ ਪਹੁੰਚ ਸਕੇ। ਸੋ ਦੋਸਤੋ, ਇਹੀ ਜਾਗਰੂਕਤਾ ਦੀ ਗੱਲ ਕਰ ਰਹੇ ਹਾਂ, ਜਿਵੇਂ ਕਿ ਪੰਜਾਬ ਲਾ ਲਓ ਜਾਂ ਇੰਡੀਆ ਲਾ ਲਓ, ਚੁਣਾਵੀ ਦੌਰ ਜਿਹੜਾ ਚੱਲ ਰਿਹਾ, ਚੋਣਾਂ ਦਾ ਦੌਰ ਜਿਹੜਾ ਚੱਲ ਰਿਹਾ, ਇਹਦੇ ਵਿੱਚ ਜਿਹੜੇ ਨੇ ਅਲੱਗ-ਅਲੱਗ ਜਿਹੜੇ ਪੋਲਿਟਿਕਸ ਨੇਤਾ ਨੇ ਉਹ ਡੋਰ ਟੂ ਡੋਰ ਜਿਹੜੀ ਹੈ ਕੰਪੇਨ ਕਰ ਰਹੇ ਨੇ, ਡੋਰ ਟੂ ਡੋਰ ਜਾ ਰਹੇ ਨੇ, ਲੋਕਾਂ ਨਾਲ ਮਿਲ ਰਹੇ ਨੇ ਤੇ ਕਿੱਥੇ-ਕਿੱਥੇ ਕੀ ਕੀ ਜਿਹੜਾ ਵਿਵਹਾਰ ਉਹਨਾਂ ਨਾਲ ਹੁੰਦਾ ਹੋਇਆ ਨਜ਼ਰ ਆ ਰਿਹਾ, ਇਹ ਤੁਹਾਨੂੰ ਅਸੀਂ ਇਸ ਵੀਡੀਓ ਰਾਹੀਂ ਦਿਖਾਵਾਂਗੇ। ਸੋ ਦੋਸਤੋ, ਨਾਭੇ ਦੇ ਵਿੱਚ ਗਈ ਹੈ ਮਹਾਰਾਣੀ ਪਰਨੀਤ ਕੌਰ, ਜਿਸ ਨੂੰ ਕਿ ਬਹੁਤ ਸਮੇਂ ਪਹਿਲਾਂ ਲੋਕ ਜਾਣਦੇ ਨੇ, ਬਹੁਤ ਸਮੇਂ ਤੋਂ, ਤੇ ਮਹਾਰਾਣੀ ਪਰਨੀਤ ਕੌਰ ਦਾ ਸਵਾਗਤ ਜਿਹੜਾ ਉਹ ਲੋਕਾਂ ਨਾਭੇ ਦੇ ਵਿੱਚ ਕਿਸਾਨਾਂ ਵੱਲੋਂ ਜਿਹੜਾ ਮਹਾਰਾਣੀ ਪਰਨੀਤ ਕੌਰ ਨੂੰ ਜਿਹੜਾ ਭਜਾਇਆ ਗਿਆ। ਮਹਾਰਾਣੀ ਪਰਨੀਤ ਕੌਰ ਦਾ ਜਿਹੜਾ ਵਿਰੋਧ ਹੈ ਉਹ ਡਟ ਕੇ, ਬਹੁਤ ਸਾਰੇ ਕਿਸਾਨ ਜਿਹੜੇ ਨੇ ਇਸ ਸਮੇਂ ਇਕੱਠੇ ਹੋਏ ਨਜ਼ਰ ਆ ਰਹੇ ਨੇ। ਤੁਸੀਂ ਖੁਦ ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਜੇ ਵੀਡੀਓ ਚੰਗੀ ਲੱਗੀ ਹੈ ਤਾਂ ਸ਼ੇਅਰ ਜ਼ਰੂਰ ਕਰ ਦਿਓ।
ਨਾਭੇ ਦੇ ਵਿੱਚ BJP ਦੀ ਡੱਲੀ ਮਹਾਰਾਣੀ ਪਰਨੀਤ ਕੌਰ ਆ ਰਹੀ ਆ।
ਤਾਂ ਇਸ ਵੇਲੇ ਦੀ ਵੱਡੀ ਖਬਰ ਤੁਹਾਨੂੰ ਦੱਸ ਰਹੇ ਹਾਂ, ਮਹਾਰਾਣੀ ਪਰਨੀਤ ਕੌਰ ਦਾ ਪ੍ਰਚਾਰ ਦੇ ਦੌਰਾਨ ਅੱਜ ਰੱਜ ਕੇ ਕਿਸਾਨਾਂ ਵੱਲੋਂ ਵਿਰੋਧ ਕੀਤਾ ਗਿਆ ਹੈ। ਉਹਨਾਂ ਦੀ ਗੱਡੀ ਵੀ ਰੋਕਣ ਦੀ ਕੋਸ਼ਿਸ਼ ਕੀਤੀ ਗਈ ਸੜਕ ਤੇ, ਪਰ ਪਰਨੀਤ ਕੌਰ ਦੇ ਨਾਲ ਜਿਹੜੀਆਂ ਕਾਫਲੇ ਦੇ ਵਿੱਚ ਗੱਡੀਆਂ ਚੱਲ ਰਹੀਆਂ ਸੀ, ਉਹਨਾਂ ਦੇ ਵਿੱਚੋਂ ਇੱਕ ਗੱਡੀ ਦਾ ਜਿਹੜਾ ਜਿਹੜਾ ਡਰਾਈਵਰ ਸੀਗਾ, ਉਹਦੇ ਵੱਲੋਂ ਗੱਡੀ ਸੜਕ ਦੇ ਵਿਚਾਲੇ ਹੀ ਰੋਕ ਦਿੱਤੀ ਗਈ। ਆਹ ਤਸਵੀਰ ਜਿਹੜੀ ਹੈਗੀ ਸਾਹਮਣੇ ਆ ਚੁੱਕੀ ਹੈ, ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਆਹ ਕਿਸਾਨਾਂ ਦੀ ਗੱਡੀ ਹੈ ਜਿਹੜੀ ਪਰਨੀਤ ਕੌਰ ਦੇ ਕਾਫਲੇ ਨੂੰ ਰੋਕਣ ਦੀ ਕੋਸ਼ਿਸ਼ ਕਰਦੀ ਹੈ ਤੇ ਉਸ ਤੋਂ ਬਾਅਦ ਚੋਂ ਪਰਨੀਤ ਕੌਰ ਦੇ ਕਾਫਲੇ ਦੇ ਵਿੱਚ ਚੱਲਣ ਵਾਲੀ ਇੱਕ ਜਿਹੜੀ ਪੁਲਿਸ ਦੀ ਗੱਡੀ ਹੈਗੀ ਆ, ਉਹ ਰਾਸਤੇ ਦੇ ਵਿੱਚ ਹੀ ਗੱਡੀ ਲਾ ਕੇ ਖੜ ਜਾਂਦੀ ਹੈ ਤੇ ਕਿਸਾਨ ਵੱਲੋਂ ਉਸ ਨੂੰ ਕਿਹਾ ਵੀ ਜਾਂਦਾ ਹੈ ਕਿ ਗੱਡੀ ਰੋਕਣ ਦਾ ਕੰਮ ਨਹੀਂ ਚੱਲਣਾ, ਸਾਈਡ ਤੇ ਕਰੋ ਡਰਾਈਵਰ ਸਾਹਿਬ ਗੱਡੀ। ਆਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਪੁਲਿਸ ਮੁਲਾਜ਼ਮ ਸੜਕ ਦੇ ਵਿਚਾਲੇ ਹੀ ਗੱਡੀ ਲਾ ਕੇ ਖੜਾ ਤਾਂ ਕਿ ਕਿਸਾਨ ਪਰਨੀਤ।